ست سری اکال جی
ساریاں نوں۔ ہور سناؤ، کی حال چال آ؟ آس کردے آں کہ ساڈے سارے بھین بھرا ٹھیک ٹھاک ہون گے۔ اج اسیں ملاؤندے آں اپنے بھیناں نال۔
ਦੁੱਧ ਲੈਣ ਭੈਣਾਂ ਆਉਂਦੀਆਂ۔
ہاں، ਦੁੱਧ ਲੈਣ ਭੈਣਾਂ ਆਉਂਦੀਆਂ، ਬੜਾ ਮੋਹ ਪਿਆਰ ਆ ਚਲੋ ਆਪਸ ਵਿੱਚ۔ ਆਂਟੀ ਸੁੱਖ ਦਾ ਕੱਲ੍ਹ ਜ਼ਿਕਰ ਵੀ ਕੀਤਾ ਸੀ ਕੱਲ੍ਹ ਵਾਲੇ ਵਲੌਗ 'ਚ।
ਹਾਂ, ਆਂਟੀ ਚਾਹ ਪੀ ਕੇ ਜਾਂਦੀ ਰੋਜ਼ ਇਹਨਾਂ ਕੋਲੋਂ।
ਫੇਰ ਕੀ ਆ, ਚਾਹ
ਚਲੋ ਚਾਹ ਦੀ ਕਿਹੜੀ ਗੱਲ ਹੁੰਦੀ ਆ, ਆਪਾਂ ਵੀ ਤਾਂ ਪੀਂਦੇ ਹੀ ਆ।
ਦੁੱਧ ਦੇ ਬਹਾਨੇ ਆ ਜਾਂਦੀ ਆ ਤੇ ਚਾਹ ਪੀ ਜਾਂਦੀ ਆ।
ਚਾਹ ਦੀ ਗੱਲ ਨਹੀਂ, ਚਾਹ ਦੀ ਗੱਲ।
ਚਾਹ ਵੀ ਖਾਈ ਵਿਚਾਰੀ ਦੁੱਧ ਲੈਣ ਆਈ ਤੇਰੀ।
ਓਦਾਂ ਤਾਂ ਕਿਸੇ ਦੇ ਘਰ ਆਇਆ ਨਹੀਂ ਜਾਂਦਾ। ਹਾਂ। ਜੇ ਆਖੀਏ ਚੇਚਾ ਤੇ ਚੇਚਾ ਨਹੀਂ।
ਸਾਹਿਬ, ਕਿੰਨੀਆਂ ਛੁੱਟੀਆਂ ਪਈਆਂ?
ਦੁੱਧ ਕਰਕੇ ਮਿਲ ਜਾਈਦਾ ਫਿਰ ਤੁਹਾਨੂੰ।
ਹੈਂ?
ਬੋਲ ਕੇ ਦੱਸੋ।
ਕਿੰਨੀਆਂ ਪਈਆਂ?
1 ਤਰੀਕ ਤੱਕ ਹੀ ਹੋਣੀਆਂ ਵਾ।
ਹਾਂਜੀ।
ਅਭੀ ਨੂੰ ਵੀ 1
2 ਤਰੀਕ ਨੂੰ ਪੇਪਰ ਸਟਾਰਟ ਹੋ ਗਏ।
ਹਾਂ, ਚਲੋ ਠੀਕ ਆ। ਨਿਆਣਿਆਂ ਨੂੰ ਛੁੱਟੀਆਂ ਦਾ ਲਾ ਹੀ ਲਓ।
ਛੁੱਟੀਆਂ ਆ ਗਈਆਂ।
ਆਹੋ, ਘਰ ਦੇ ਵੀ ਆਇਆ।
ਵਾਧੂ ਚੰਗਾ ਸਗੋਂ 12 ਤਰੀਕ ਨੂੰ ਸਕੂਲ ਲੱਗੇ।
ਸਾਡੇ ਕਰਨੀ ਵਾਲਾ ਆਇਆ।
ਆਹੋ, ਤੇ ਉਹ ਆਖਣ ਡਏ ਤਿੱਬੜ ਵਾਲੇ, ਸਾਨੂੰ ਵੀ ਲੈ ਜਾ ਨਾਨੀ ਆ, ਸਾਨੂੰ ਵੀ ਲੈ ਜਾ। ਮੈਂ ਕਿਹਾ ਆਪੇ ਹੀ ਆਓ ਜਿੱਦੇ।
ਨਾਨੀ ਸ਼ਨੀਵਾਰ ਚੱਲ ਜੇ, ਐਤਵਾਰ ਕੋਈ ਬੱਸ ਨਾ ਆਏ, ਬਾਹਰ ਬੈਠੀ ਰਵੇ।
ਉਹੀ ਗੱਲ ਹੋਈ ਆ।
ਨਿਆਣਾ ਬਿਮਾਰ ਹੋ ਜੇ ਨਾ, ਤੇ ਇਹ ਵੀ ਕੱਲ੍ਹ ਹੁਣ ਭਾਜੀ ਛੱਡ ਕੇ ਗਏ ਤੇ ਅਸੀਂ ਰਜਾਈ ਚੋਂ ਨਹੀਂ ਕੱਢਣ ਡਏ।
ਹੁਣ ਇਹ ਵੇਖਾਂ ਸਿਆਣੇ ਬਿਆਣੇ ਕੱਲ੍ਹ ਪਰਸੋਂ ਦੇ ਪਏ ਆ, ਪਾਣੀ ਲਾਇਆ ਤੇ ਵੀ ਠੰਡ ਜਿਹੀ ਹੋ ਗਈ।
ਮੰਮੀ ਦੇ ਰਿਸ਼ਤਿਆਂ ਦਾ ਵੇਖਿਆ ਚਰਚੇ ਹੋਏ ਤੇ ਮੰਮੀ ਨੇ ਇਹਨਾਂ ਦੀ ਬੇਟੀ ਦਾ ਰਿਸ਼ਤਾ ਵੀ ਕਰਾਇਆ।
ਆਹੋ, ਮੈਂ ਤੇ ਇਹਦੀ ਦਾ ਵੀ ਕਰਾਇਆ।
ਸਾਰਿਆਂ ਦੇ ਵਿਚੋਲਣ
ਉਹ ਆਖਿਆ ਹੋਰ ਕੀ ਕਰਾਇਆ ਵਾ।
ਲੈ ਵੀ ਜੇ ਗਿਣਤੀ ਮਾਰ।
ਮੁੰਡਾ ਫੌਜੀ ਲੱਭ ਕੇ ਦਿੱਤਾ ਸੀ ਤੇ ਕੁੜੀ ਕੈਨੇਡਾ ਜਾ ਵੜੀ ਆ। ਆਹੋ, ਉਹ ਉਹਨਾਂ ਦੇ ਸਹੁਰਿਆਂ ਦੀ ਮਰਜ਼ੀ। ਅਸੀਂ ਤੇ ਫੌਜੀ ਲੱਭ ਕੇ ਦਿੱਤਾ ਸੀ ਵੀ ਚਲੋ।
ਹਾਂ, ਉਹਨਾਂ ਦੀ ਖੁਸ਼ੀ
ਹਾਂ, ਉਹ ਆਖਿਆ ਉਹਨਾਂ ਦੀ, ਨਾਲੇ ਉਹਦੇ ਕਰਮਾਂ 'ਚ ਵੀ ਦਾਣਾ ਪਾਣੀ ਕੈਨੇਡਾ ਦਾ।
ਲਿਖਤਾਂ ਦੀਆਂ ਗੱਲਾਂ ਵਾ।
ਬਹੁਤ ਚੰਗੇ ਆ, ਬਹੁਤ।
ਚਲੋ ਵਧੀਆ।
ਜਿੱਥੇ ਸੰਜੋਗ ਲਿਖੇ ਉੱਥੇ ਹੋ ਹੀ ਜਾਣਾ।
ਨਹੀਂ, ਵਧੀਆ ਟਾਈਮ ਪਾਸ ਹੋਣ ਡਿਆ ਬਹੁਤ ਬੀਬੇ ਦਾ।
ਜਿੰਨੇ ਰਿਸ਼ਤੇ ਕਰਾਏ, ਅੱਜ ਤੱਕ ਕੋਈ ਗੱਲ ਲਾਂਭਾ ਨਹੀਂ ਆਇਆ ਮਹਾਰਾਜ ਵੱਲੋਂ ਹੀ।
ਗੱਲ ਉਹਨਾਂ ਦਾ ਆਉਂਦਾ ਜਿਹੜੇ ਝੂਠ ਬੋਲਦੇ ਆ, ਜਿਹੜੇ ਝੂਠ ਨਹੀਂ ਬੋਲਦੇ ਉਹਨਾਂ ਦਾ ਕੋਈ ਨਹੀਂ ਆਉਂਦਾ।
ਉਹ ਆਖਿਆ ਵੇਖ ਲਾ, 2-3 ਸਾਲ ਕੁੜੀ ਮੰਗੀ ਵੀ ਰਹੀ ਆ, ਕਿਤੇ ਕੋਈ ਗੱਲ ਹੀ
ਲੋਕੀ ਆਂਹਦੇ ਸੀ ਇਹ ਇੰਨਾ ਚਿਰ।
ਪਰ ਦੱਸਣਾ ਸੱਚ ਹੀ ਚਾਹੀਦਾ ਵਾ, ਝੂਠ ਬਾਅਦ ਚ ਵੀ ਪਤਾ ਲੱਗ ਹੀ ਜਾਂਦਾ।
ਲੱਗਦਾ, ਲੱਗਦਾ। ਇਹ ਤਾਂ ਪਹਿਲਾਂ ਹੀ ਦੱਸ ਦੋ ਨਹੀਂ।
ਬਾਅਦ ਚ ਮੁੜ ਕੇ ਵਿਚੋਲੇ ਤੇ ਗੁੱਸਾ ਚੜ੍ਹਦਾ ਫਿਰ।
ਪਤਾ ਕੀ ਆ,
ਜਦੋਂ ਝੂਠ ਬੋਲ ਕੇ ਨਾ ਕਰਾਉਣਾ।
ਉਹੀ ਵਿਚੋਲਾ ਸਦਾ ਨਿਭਦਾ ਜਿਹੜਾ ਸੱਚਾ ਹੋਵੇ।
ਹਾਂ।
ਨਾਲੇ ਰਿਸ਼ਤੇਦਾਰੀ ਸੀ ਨਾ ਵੀ ਡੈਡੀ ਦੀ ਮਾਸੀ ਦਾ ਪੋਤਾ ਸੀ ਤੇ ਸਾਨੂੰ ਇਹ ਕਿ ਰਿਸ਼ਤੇਦਾਰੀ ਅੱਗੇ ਬਣੀ ਰਵੇ। ਓਦਾਂ ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਅੱਗੇ ਨਿਆਣੇ ਕਿੱਥੇ ਮਿਲਦੇ ਵਰਤਦੇ ਇੰਨੀ ਦੂਰ ਤੱਕ। ਤੇ ਅਸੀਂ ਤਾਂ ਕਰਕੇ
ਤੇ ਚਲੋ ਇਹਨਾਂ ਦਾ ਡੇਰਾ ਲਾਗੇ ਹੀ, ਆਉਂਦੇ ਆ ਤੇ ਸਾਡੇ ਵੱਲੋਂ ਵੀ ਹੋ ਜਾਂਦੇ ਆ, ਇਹਨਾਂ ਵੱਲ ਵੀ ਜਾਂਦੇ ਆ। ਚਲੋ ਇੰਨੇ ਨਾਲ ਹੀ ਫੇਰ ਰਿਸ਼ਤੇਦਾਰੀ ਗੂੜ੍ਹੀ ਹੋ ਜਾਂਦੀ ਆ।
ਗੂੜ੍ਹੀ ਹੋ ਜਾਂਦੀ ਨਾ ਓਦਾਂ। ਚਲੋ ਮਾਸੀ ਦਾ ਪੁੱਤ ਜਿੰਨਾ ਚਿਰ ਹਨਾ ਕਰਦੇ ਆ, ਓਦਾਂ ਚਾਚਾ ਜੀ ਗਾੜੀ ਨਿਆਣੇ
ਚੱਲ ਸਾਰੇ ਕੰਮ ਇੱਥੇ ਹੋ ਗਏ, ਇੱਥੇ ਵੇਖ ਵਿਖਾਲੀ ਹੋ ਗਈ ਤੇ ਵਧੀਆ ਹੋ ਗਿਆ।
ਇੱਥੇ ਵੇਖ ਲਾ ਸਾਡੇ ਘਰ ਹੀ ਹੋਈ ਸਾਰੀ ਵੇਖ ਪਾ ਵੀ।
ਇੰਨਾ ਪੁੰਨ ਵੀ ਤਾਂ ਲੱਗਣਾ ਹੀ ਹੈ ਨਾ, ਇੰਨਾ ਸਾਫ਼ ਕਰਾਉਣ ਵਾਲਾ। ਔਲਖਾਂ ਦੇ।
ਹਾਂ, ਇਹ ਵੀ ਔਲਖਾਂ।
ਇਹ ਵੀ ਔਲਖਾਂ ਦੇ ਹੀ ਆ।
ਹਾਂ। ਕਹਿੰਦਾ ਭਾਬੀ ਵੀ ਪਾਲੀ ਆਈ ਤੁਹਾਡੀ, ਵੀ ਆਣ ਕੇ ਤੇ ਨਾਲੇ ਹੋ ਜਾਓ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਮੈਂ ਹੁਣ ਆਵਾਂ ਕਿੱਦਾਂ?
ਉਹ ਪਿੰਡ ਦਾ ਹੀ ਮੁੜ ਕੇ ਕੋਈ ਉਹ ਕਹਿੰਦੇ ਪਈ।
ਚਲੋ ਕੋਈ ਨਹੀਂ, ਉਹ ਵੀ ਕੋਈ ਧੀ ਹੋਊ।
ਆਹੋ, ਔਲਖਾਂ ਦੀ ਬਥੇਰੀਆਂ ਵਾ।
ਹਾਂਜੀ।
ਪਤਾ ਨਹੀਂ ਗਾ ਲੱਗਦਾ, ਸਾਡਾ ਪਿੰਡ ਵਾ ਵੱਡਾ, ਤੇ ਜਿੰਨਾ ਚਿਰ ਕੋਈ ਆਲੂ ਉਲੂ ਨਾ ਦੱਸੇ, ਪਤਾ ਨਹੀਂ ਲੱਗਦਾ। ਤੇ ਹੁਣ ਇਹ ਵੀ ਵਿਚਾਰੀ ਡੇਰੇ ਤੇ, ਇਹਨੂੰ ਵੀ ਕੀ ਪਤਾ ਵੀ ਕਿਹੜੀ ਕੁੜੀ ਆ ਉੱਥੇ, ਕਿਹੜੀ ਨਹੀਂ।
ਉਹ ਵੀ ਡੇਰੇ ਤੇ ਰਹਿੰਦੇ ਨਾ।
ਆਹੋ।
ਉਹ ਵੀ ਡੇਰੇ ਤੇ।
ਡੇਰੇ ਤੇ ਹੀ ਆ।
ਸਾਡੇ?
ਹਾਂਜੀ।
ਹਾਂ, ਡੇਰੇ ਤੇ ਹੀ ਆ ਕਿ ਉਹ ਵੀ। ਉਹ ਤੇ ਆ ਹਰਚੋਵਾਲ ਦੇ ਮਟਕਾਏ ਜੇ ਪੈ ਜਾਂਦੇ ਆ ਅੱਖਾਂ ਦੇ, ਹਾਂ।
ਮੰਨੂ ਹੋਣੀ ਦੇ ਪਿੰਡ ਵਾਸਤੇ।
ਇਹ ਇਹਨਾਂ ਦਾ ਤਾਂ ਪਿੰਡ ਵਾ। ਹਾਂ। ਤੇ ਚਲੋ।
ਤੁਸੀਂ ਜਿਹੜਾ ਅੱਗੇ ਆ ਪਿੰਡ ਉੱਥੇ?
ਹਾਂਜੀ, ਵੱਡੇ ਔਲਖੀ।
ਵੱਡੇ ਔਲਖੀ।
ਇਹ ਵੀ ਵੱਡੇ
ਮੈਨੂੰ ਇਹ ਤਾਂ ਇਹ ਨਹੀਂ ਪਤਾ ਜੇ ਕੋਈ ਪੁੱਛੇ ਵੀ ਗੁੜੀਆ ਕਿਹੜੇ ਔਲਖੀ, ਵੱਡੇ ਕਿ ਛੋਟੇ।
ਨਹੀਂ, ਵੱਡੇ ਹੀ ਆ।
ਵੱਡੇ ਔਲਖੀ।
ਵੱਡੇ ਹੀ ਆ।
ਸਾਡਾ ਸਰਕਾਰੀ ਸਕੂਲ ਦੇ ਨਾਲ ਹੀ ਬੈਕ ਸਾਈਡ ਘਰ ਆ।
ਆਇਆ ਨਿਆਣਾ ਫੋਨ?
ਹਾਂਜੀ, ਵਧੀਆ।
ਕਰਮ ਦਾ ਆਇਆ?
ਠੀਕ ਠਾਕ, ਰਾਜੀ ਬਾਜੀ ਸਭ।
ਹਾਂ।
ਚੜ੍ਹਦੀ ਕਲਾ।
ਨਿੱਕੇ ਦਾ?
ਨਿੱਕਾ ਵੀ ਠੀਕ ਆ।
ਹਾਂ।
ਡਿਆ ਕੱਲ੍ਹ ਆਪਣੇ ਦਾਦੂ ਨਾਲ ਗੱਲਾਂ ਕਰਨ।
ਹਾਂ। ਮੰਮਾ ਨਾਲ ਫੋਨ ਤੇ ਹੀ ਕਰਦਾ ਹੋਣਾ।
ਬੜਾ ਆਵਾਜ਼ਾਂ ਮਾਰਦਾ।
ਹਾਂ।
ਮੰਮਾ ਆਈ, ਮੰਮਾ ਆਈ। ਮੰਮਾ ਕੱਲ੍ਹ ਗਈ, ਸੂਟ ਲੈ ਕੇ ਗਈ ਮੇਰੇ ਲਾਵਾਂ ਵਾਲੀ ਚੁੰਨੀ ਵਾਲਾ ਤੇ ਮੈਨੂੰ ਕੱਢ ਕੇ ਵਿਖਾਲਣ ਡਈ।
ਹੈਂ?
ਉਹਦੇ ਕੋਲ ਪਹੁੰਚ ਗਈ, ਗਈ ਉਹਦੀ ਨਨਾਣ ਉੱਥੇ ਬਾਹਰ।
ਕਿਹਦੀ?
ਉਹ ਰੱਜੀ ਗਈ ਏ, ਚਾਚੇ ਦੀ ਪਿੰਡ ਵਾਲੀ ਦੀ ਕੁੜੀ ਆ।
ਉਹ ਉੱਥੇ ਬਾਹਰ ਗਈ ਕਿ?
ਕੈਨੇਡਾ ਪਹੁੰਚ ਗਈ।
ਅੱਛਾ।
ਹਾਂਜੀ।
ਉਹਦਾ ਪ੍ਰਾਹੁਣਾ ਉੱਥੇ?
ਨਹੀਂ, ਨਹੀਂ, ਉਹ ਕੁਆਰੀ ਏ।
ਅੱਛਾ, ਅੱਛਾ।
ਛੋਟੀ ਜਿਹੀ।
ਛੋਟੀ ਜਿਹੜੀ।
ਆਹੋ, ਪਹੁੰਚ ਗਈ।
ਅੱਛਾ, ਬਿੱਟੂ ਦੀ।
ਆਹੋ, ਦੋਨੇ ਖੜਿਆ। ਅੱਛਾ। ਕੱਲ੍ਹ ਪਾਪਾ ਦੱਸਣ ਡਿਆ ਸੀ ਮੈਨੂੰ।
ਅੱਛਾ, ਅੱਛਾ। ਚੱਲ ਵਧੀਆ ਹੋ ਗਿਆ।
ਚਲੋ।
ਸਾਰੇ ਭੈਣ ਭਰਾ ਇਹਨਾਂ ਕੋਲ ਗਈ ਆ?
ਇਹਨਾਂ ਕੋਲ।
ਚੱਲ ਵਧੀਆ, ਗਾੜੀ ਕੋਈ ਹੋਵੇ ਨਾ ਥੋੜ੍ਹਾ ਬਹੁਤਾ ਸੰਭਾਲਣ ਵਾਲਾ।
ਰਹੇਗੀ ਦੋ ਚਾਰ ਦਿਨ ਫਿਰ ਵਿਚਾਰੀ। ਹਾਂ। ਬਾਅਦ ਚ ਵੇਖੋ, ਕੋਈ ਕੰਮ ਕੁਮ ਜੋ ਵੀ ਕਰੇਗੀ।
ਠੀਕ ਆ। ਆ ਹੁਣ ਗੋਪੇ ਵੀ ਗਏ ਆ ਤੇ ਉਹ ਵੀ ਅਜੇ ਇੱਥੇ ਹੀ ਆ।
ਜਾ, ਉਹ ਕਾਕਾ ਕਿੰਨਾ ਸੋਹਣਾ।
ਆਹੋ, ਕਾਕਾ।
ਉਹਨੂੰ ਚੁੱਕਦੇ ਨਾ, ਫੋਟੋਆਂ ਪਾਉਂਦੇ।
ਆਹੋ, ਉਹ ਵੀ ਮਨਪ੍ਰੀਤ ਕੋਲ ਗਏ ਆ ਤੇ ਚਲੋ ਉਹਦੇ ਲਾਗੇ ਆ, ਉਹਨੇ ਨਾ ਉਹ ਨਿਆਣੇ ਦਾ ਵੀ ਜੀ ਲੱਗਾ ਸੀ ਤੇ ਆਖਿਆ ਭਾਵੇਂ ਉਹ ਪਸੰਦ ਨਹੀਂ ਨਾ ਤੇ ਨਹੀਂ, ਵਧੀਆ ਜੀ ਲੱਗਾ।
ਵਧੀਆ।
ਹਾਂ।
ਬੜਾ ਖੁਸ਼ ਹੁੰਦਾ ਵਾ।
ਹਾਂ।
ਬੜਾ ਖੁਸ਼ ਹੁੰਦਾ ਵੇਖ ਕੇ।
ਬੜਾ ਖੁਸ਼ ਹੁੰਦਾ, ਹਾਂ, ਸੋਹਣਾ।
ਆਹੋ, ਪਹਿਲੇ ਦਿਨ ਕਰਦਾ ਸੀ ਜਿੱਦਣ ਗੋਪੇ ਨੇ ਪੱਗ ਪੁੱਗ ਬੱਧੀ ਸੀ ਨਾ।
ਉਦਣ ਆਂਹਦੇ ਬੁੱਲ ਕੱਢਦਾ ਸੀ।
ਹਾਂ,
ਤੇ ਹੁਣ ਬੜਾ ਸੋਹਣਾ ਖੇਡਦਾ ਰਹਿੰਦਾ।
ਤੇ ਹੁਣ ਖੇਡਦਾ ਰਹਿੰਦਾ। ਚਲੋ।
ਕੱਲ੍ਹ ਉਹਨਾਂ ਦੀ ਐਨੀਵਰਸਰੀ ਸੀ ਤੇ ਅਸੀਂ ਫੋਨ ਕੀਤਾ ਤੇ ਉਦੋਂ ਮੰਨੋ ਡਈ ਸੀ ਫੋਨ ਕਰਨ ਘਰ ਮਾਸੀ ਜੀ ਹੋਣਾਂ ਨੂੰ।
ਅੱਛਾ।
ਤੇ ਉਦੋਂ ਨਹੀਂ ਗੱਲ ਕੀਤੀ ਤੇ ਉਦੋਂ ਹੱਸੇ ਗੋਪੇ ਵੱਲ ਵੇਖ ਕੇ, ਮੈਨੂੰ ਚੁੱਕ ਲਾ। ਫੋਨ ਫੜਿਆ ਸੀ ਨਾ।
ਉਹਨੂੰ ਮਾਂ ਦੋ ਚਾਰ ਜੀ।
ਸੁੱਖ, ਅੱਜ ਮੈਂ ਨਵਾਂ ਸ਼ਾਲ ਲੈ ਲਿਆ। ਇੱਕ ਸ਼ਾਲ ਲੈ ਲਿਆ ਬੜਾ ਵਾ।
ਨੂੰਹ ਸੱਸ ਨੇ ਇੱਕੋ ਜਿਹਾ ਲਿਆ।
ਅੱਛਾ, ਅੱਛਾ। ਉਹ ਕੱਲ੍ਹ ਕੋਈ ਨਵਾਂ ਹੀ ਭਾਈ ਆਇਆ ਹੋਣਾ।
ਨਹੀਂ, ਨਹੀਂ, ਮੇਰਾ ਉਹਦੇ ਨਾਲ ਪਿਆਰ ਹੀ ਬੜਾ ਮੇਰਾ। ਨਾ, ਉਹ ਜਿਹੜਾ ਦੂਜਾ ਸ਼ਾਲ ਲੈਂਦੀ ਆ।
ਪਤਲਾ ਜਿਹਾ ਨਹੀਂ ਲੈਂਦੀ ਉਹ?
ਆਹ ਜਿਹੜਾ ਵਾ, ਉਹ ਮੈਂ ਲਾਹੁਣਾ ਹੀ ਨਹੀਂ ਹੁੰਦਾ ਉਹ ਨਾ ਤੇ ਆਹ ਮੈਂ ਜਦੋਂ ਲੈਂਦੀ ਆ ਹੁੰਦਾ ਜਿੱਦਾਂ ਆਕੜੇ ਆਕੜੇ ਜੇ ਜੀ ਕਾਹਲਾ ਹੁੰਦਾ।
ਇਹਦੇ ਨਾਲ ਥੋੜ੍ਹਾ ਜਿਹਾ ਪਿਆਰ ਪਾ ਲੈਣਾ।
ਤੇ ਉਹ ਸਾਰੇ ਆਂਹਦੇ ਇੱਕੋ ਹੀ ਸ਼ਾਲ ਮਾਤਾ ਲੈਂਦੀ, ਇੱਕੋ ਹੀ ਲੈਂਦੀ। ਮੈਂ ਸ਼ਾਲ ਤੇ ਬੜੇ ਆ, ਜਿੱਦਾਂ ਉਹਨਾਂ ਪਿਆਰ ਹੀ ਪੈ ਗਿਆ।
ਨਹੀਂ, ਇਹ ਸਾਰਿਆਂ ਦੀ ਆਦਤ ਹੁੰਦੀ ਆ ਵੀ ਜਿਹੜਾ ਲੀੜਾ ਸਾਡੇ ਮਨ ਨੂੰ ਲੱਗ ਉਹ ਅਸੀਂ ਲਾਹੁੰਦੇ ਹੀ ਨਹੀਂ ਆ, ਹਨਾ ਭਾਵੇਂ।
ਵਧੀਆ ਲੱਗਦਾ।
ਸਹੀ ਗੱਲ ਆ।
ਉਹ ਭਾਵੇਂ ਕੰਮ
ਹੁਣ ਆ ਜਸਮੀਨ ਜਦੋਂ ਦੀ ਗਈ ਆ, ਸ਼ਾਲ ਇਹਨਾਂ
ਗਰਮ ਵੇ ਅੱਲਾ,
ਅੱਗੇ ਸਾਰੇ ਆਂਹਦੇ ਮਾਤਾ ਕਿਸ ਤਰ੍ਹਾਂ ਦੀ, ਮਾਤਾ ਕਰੰਟ ਕੇ ਤੁਸੀਂ ਘਰੋਂ ਜਾਂਦੇ ਪਏ ਫਿਰ।
ਆਹ, ਮਾਤਾ ਤਾਂ ਨਹੀਂ ਮੈਂ ਭੈੜੀ।
ਨਹੀਂ।
ਉਹ ਤਾਂ ਤੇ ਜਿਹੜਾ ਬੰਦਾ ਆਵੇ ਮੇਰੇ ਲਾਗੋਂ ਜਾਣ ਨੂੰ ਜੀ ਨਹੀਂ ਕਰਦਾ, ਜੀ ਲੱਗ ਜਾਂਦਾ।
ਬੜਾ ਪਿਆਰ ਕਰਦੀ ਸਾਰੇ।
ਆਹੋ।
ਵੀਡੀਓ ਬਹਾਨਾ ਪੈਂਦਾ।
ਨਾਲੇ ਭੈਣੇ ਹੀ ਮਾਤਾ ਵੀ ਨਹੀਂ ਕਹਿ ਸਕਦੇ, ਸਾਡੀ ਭੈਣ।
ਚਾਚਾ ਜੀ ਮੇਰੇ ਵੀ ਡਏ ਸੀ ਕਹਿਣ ਕਿ ਆਂਦਾ ਕਮੈਂਟ ਆਉਂਦੇ ਕਿ ਜਿੱਦਾਂ ਮਾਤਾ ਲੜਾਕੀ ਬੜੀ ਉਹ ਜੀ, ਆਂਦਾ ਕਿ ਅਸਲ ਨਹੀਂ ਨਾ ਸੱਚਾਈ ਦਾ ਪਤਾ ਕਿ ਮਾਤਾ ਤੇ ਕਿਸੇ ਨੂੰ ਚਾਹ ਪੀਤੀ ਤੋਂ ਬਗੈਰ ਨਹੀਂ ਜਾਣ ਦਿੰਦੀ ਇੰਨੀ।
ਇਹ ਤੇ ਜਿੱਥੇ ਵੋਟਾਂ ਆਖਣ ਜਾਂਦੇ ਰਹੇ, ਮੈਨੂੰ ਕਈ ਆਂਹਦੇ ਰਹੇ ਆ। ਹਾਂ। ਉਹ ਜਿਹਨਾਂ ਦੇ ਤੂੰ ਦੁੱਧ ਲੈਣ ਜਾਣੀ ਨਾ, ਉਹ ਆਂਟੀ ਬੜੀ ਚੰਗੀ ਆ। ਉਹ ਕੀਪ ਵਾਲੀ ਆਂਟੀ ਬੜੀ ਚੰਗੀ ਆ। ਮੈਂ ਨਹੀਂ, ਆਂਟੀ ਤੇ ਬੜੀ
ਉਹਦੇ ਵਿੱਚ
ਮੇਰਾ ਨਾਂ ਹੀ ਕੀਪ ਪੈ ਜਾਣਾ ਵਾ।
ਮੈਨੂੰ ਤਾਂ ਸਾਹ ਨਹੀਂ ਆਉਂਦਾ।
ਕੀਪ ਵਾਲੀ ਆਂਟੀ। ਉਹ ਕੀਪ ਵਾਲੀ ਆਂਟੀ ਬੜਾ ਪਿਆਰ ਕਰਦੀ ਆ।
ਚੋਣ ਨਿਸ਼ਾਨ ਜੋ ਕੀਪ ਕੀਪ ਵਾਲੀ ਆਂਟੀ।
ਚੋਣ ਨਿਸ਼ਾਨ ਕੀਪ ਹੀ ਨਾ।
ਅਸੀਂ ਤਾਂ ਅੱਗੇ ਕਹਿੰਦੇ ਵੀ ਹੁਣ ਸਾਰਾ ਜਿੰਨਾ ਚਿਰ ਸਾਡੀ ਜ਼ਿੰਦਗੀ, ਜਦੋਂ ਆਪਾਂ ਕੀਪ ਫੜਨੀ ਆ, ਕਹਿਣਾ ਚੋਣ ਨਿਸ਼ਾਨ ਕੀਪ ਹੀ ਆ ਸਾਡੀ ਮੰਮੀ ਦਾ।
ਮੇਰੀ ਤੇ ਕੀ ਜਦੋਂ ਕੋਈ ਤੇਲ ਪਾਇਆ ਕਰੂਗਾ ਟਰੈਕਟਰ ਤੇ ਚਾਹੇ ਗਾਏ ਚ। ਵਧੀਆ ਚੀਜ਼ ਵਾ।
ਉਹ ਤੇ ਹੈਗੀ।
ਸਭ ਤੂੰ ਨਹੀਂ ਅੱਜ ਕੁਛ ਬੋਲਦਾ। ਲਿਆ ਕਮਲ ਚਾਹ ਹੁਣ।
ਬਸ ਆ ਗਈ ਆ ਮਿੱਠਾ।
ਅਸੀਂ ਤੇ ਬੋਲ ਬੋਲ ਹੀ ਥੱਕ ਗਏ।
ਘਰ ਦੇ ਚਾਹ ਡੀਕਦੇ ਹੋਣੇ ਆ।
ਆਹ, ਚਾਹ ਡੀਕਣ ਡਏ ਆ।
ਘਰ ਦੇ ਚਾਹ ਡੀਕਣ ਡਏ ਹੋਣੇ, ਦੁੱਧ ਲੈਣ ਗਈ।
ਘਰੇ ਹੀ ਆ ਬਲਦੇਵ ਅੱਜ?
ਨਹੀਂ ਨਹੀਂ, ਉਹ ਨਹੀਂ ਘਰ ਹੈਗੀ, ਖਾਣ ਵਾਲੀ ਲੱਗੀ ਆ।
ਚੱਲ ਕੋਈ ਨਹੀਂ, ਉਹਨੇ ਕਿਹੜੀ ਦੌੜ ਚੱਲੀ।
ਉਹਨੇ ਵੀ ਜਾਣਾ ਕਾਦੀਆਂ।
ਤੇ ਸੁੱਟ ਆ ਗਈ ਆ?
ਨਾ, ਉਹ ਤਾਂ ਹੀ ਟਾਈਮ ਨਾਲ।
ਚੱਲ ਕੋਈ ਨੀ।
ਮੈਂ ਵੀ ਅੱਜ ਟਾਈਮ ਨਾਲ ਧਾਰਾਂ ਕੱਢ ਲਈਆਂ ਵਾ। ਬੰਬੀ ਰਾਤੀ ਜਾ
ਮੈਂ ਪਹਿਲੇ ਜਦੋਂ ਮੀਂਹ ਆਇਆ ਉਦੋਂ ਆਉਣ ਲੱਗੀ, ਫਿਰ ਮੈਂ ਕਿਹਾ ਸ਼ਾਇਦ ਧਾਰ ਹੀ ਨਾ ਕੱਢੀ ਹੋਏ ਭਾਵੇਂ।
ਧਾਰਾਂ ਅੱਜ ਸੌਦੇ।
ਧਾਰਾਂ ਪਤਾ ਕੀ ਹੋਇਆ, ਉਹ ਬੰਬੀ ਕਿਤੇ ਰਾਤ ਚੱਲਦੀ ਰਹਿ ਗਈ।
ਚੱਲਦੀ ਰਹਿ ਗਈ।
ਉਹ ਮੁੜ ਕੇ ਮੇਜਰ ਗਿਆ ਕਿਤੇ ਸੈਰ ਕਰਨ। ਅੱਛਾ। ਉਹਨੇ ਮੁੜ ਕੇ ਰਾਜ ਨੇ ਫੋਨ ਕੀਤਾ, ਮਨੇਰੇ ਹੀ ਵਾਹਵਾ ਟਾਈਮ ਸੀ।
ਕਿਹੜੀ ਬੰਬੀ?
ਤੁਹਾਡੇ ਵਾਲੀ।
ਸਾਡੇ ਵਾਲੀ?
ਆਹੋ।
ਮੈਂ ਤਾਂ ਆਪ ਚਾਲੂ ਕੀਤੀ, ਮੈਨੂੰ ਪਤਾ ਨਹੀਂ ਬੱਤੀ ਇੰਨੀ ਜਗਦੀ।
ਨਹੀਂ ਨਹੀਂ, ਚਾਲੂ ਤੇ ਪਤਾ ਨਹੀਂ ਕੀਤੀ ਤੇ ਉਹ ਮੁੜ ਕੇ ਬੰਦ ਕਰ ਦੇਣੀ ਸੀ ਨਾ। ਉਹ ਸਾਰੀ ਰਾਤ ਹੀ ਚੱਲਦੀ ਰਹੀ ਤੇ ਮੇਜਰ ਨੇ ਦੱਸਿਆ ਵੀ ਉਹ ਤੇ ਪਾਣੀ ਬੜਾ ਹੋ ਗਿਆ ਪੈਲੀ ਦੇ ਵਿੱਚ।
ਅੱਛਾ ਅੱਛਾ, ਉਹ ਤੁਹਾਡੀ ਉਹਨੀ।
ਜਦੋਂ ਨੂੰ ਇਹ ਗਏ ਤੇ ਉਦੋਂ ਨੂੰ ਮੈਂ ਤਾਂ ਫੋਨ ਕਰਤਾ ਤੇ ਬੰਦ ਕਰਤੀ ਸੀ ਉਹਨਾਂ ਨੇ।
ਠੀਕ ਹੈ।
ਨਹੀਂ, ਠੀਕ ਹੀ ਆ, ਕੋਈ ਗੱਲ
ਚੱਲ ਉਹ ਰੇਤਲੀ ਪੈਲੀ ਹੁੰਦੀ।
ਅਰੇ ਇਤਨੀ ਹੈ ਕੋਈ ਚੀਜ਼ ਜਾਣਾ।
ਧੁੱਪ ਲੱਗ ਗਈ ਹੈ, ਕੋਈ ਗੱਲ ਨਹੀਂ।
ਸ਼ਾਮਾਂ ਨੂੰ ਵੇਖ ਕੇ ਤੇ ਰਾਤ।
ਆਹੋ, ਉਹ ਦਿਨੇ ਥੋੜੀ ਆਉਣੀ।
ਉਹ ਦਿਨੇ।
ਸ਼ਾਮਾਂ ਨੂੰ ਘੰਟਾ ਇੱਕ ਨਹੀਂ।
ਹਾਂ, ਅੱਧਾ ਘੰਟਾ, ਪੌਣਾ ਘੰਟਾ ਸਾਰਾ ਪਾਣੀ ਪੈਣਾ।
ਹਾਂ, ਉਦੋਂ ਬਾਅਦ ਉਹ ਤਾਂ ਬੰਦ ਹੋ ਗਈ, ਉਦੋਂ ਹੀ ਚੱਲ।
ਨਹੀਂ, ਆਉਣ ਡਈ, ਨੱਕੇ ਬੰਨ੍ਹਣ ਵਾਲੇ ਆ।
ਆਹੋ, ਸ਼ਾਮੀਂ ਸ਼ਾਮੀਂ ਬੰਨ੍ਹ ਕੇ।
ਕੱਲ ਉੱਥੇ ਵੀ ਵਧੀਆ ਹੋਇਆ ਗੁਰਦੁਆਰੇ ਪ੍ਰੋਗਰਾਮ?
ਹਾਂ, ਬੜਾ ਸੋਹਣਾ ਹੋ ਗਿਆ, ਅਜੇ ਦੁੱਧ ਬਚਿਆ ਪਿਆ। ਆਖਣ ਡਏ, ਚੱਲ ਸਵੇਰੇ ਚਾਹ ਬਣਾਉਂਦੇ ਆ ਨਾ, ਤੇ ਆਖਣ ਡਏ ਚੱਲ।
ਫਰਿੱਜ ਹੈਗੀ ਮਤਲਬ?
ਹਾਂ, ਫਰਿੱਜ ਹੈਗੀ ਉੱਥੇ, ਫਰਿੱਜ ਚ ਲਾਇਆ ਦੁੱਧ, ਆਖਣ ਡਏ।
ਉਸ ਤਰ੍ਹਾਂ ਵੀ ਇਹ ਸੇਵਾ ਬੜੀ ਕਰਦੇ ਸਾਰੇ।
8 ਕਿਲੋ ਦੁੱਧ ਨੌ ਬਚ ਗਿਆ ਵੀ ਆਖਣ ਡਿਆ। ਮੈਂ ਚੱਲ
ਦੁੱਧ ਹੋ ਗਿਆ।
ਫਿਰ ਪੂਰਾ ਪੂਰਾ ਚੋ ਚੋ ਪਾਤਾ ਵੀ ਚੱਲ ਕੋਈ ਗੱਲ ਨਹੀਂ, ਦੁੱਧ ਵਾਲੇ ਭਾਂਡੇ ਹਾਂ, ਕੋਈ ਗੱਲ ਨਹੀਂ।
ਚ। ਦੁੱਧ ਵਾਲੇ ਭਾਂਡੇ ਚ।
ਹੁਣ ਲਾਉਣਾ ਫੇਰ ਸ਼ਨੀਚਰਵਾਰ ਨੂੰ ਲੰਗਰ।
ਕੱਲ੍ਹ ਲੱਗਣਾ ਇਹਨੇ ਕਰਕੇ।
ਕੱਲ੍ਹ ਹੀ ਆ ਤੇ ਕੱਲ੍ਹ ਨੂੰ ਲੱਗਣਾ।
ਅੱਜ ਵੀ ਬੋਲਣ ਡਏ ਨਾ 2 ਵਜੇ।
ਹਾਂ।
ਸੁਖਮਨੀ ਸਾਹਿਬ ਕਰਨਾ।
ਅੱਜ ਐਤਵਾਰ?
ਨਹੀਂ ਨਹੀਂ, ਓਦਾਂ।
ਬੋਲਿਆ ਓਦਾਂ ਉਹਨਾਂ ਨੇ।
ਅੱਛਾ।
ਮੈਂ ਇੱਥੇ ਪਈ ਜਾਂਦੀ ਤੇ ਉਹ ਡਿੱਕਣ ਡਏ ਹੋਣੇ ਮੈਨੂੰ।
ਚੱਲ ਕੋਈ ਨਹੀਂ, ਝੱਟ ਚੱਲ ਜਾਣਾ ਤੂੰ।
ਗੋਭੀ ਨੇ।
ਅੱਗੇ ਨਹੀਂ ਪੀਤੀ ਤੁਸੀਂ, ਪਰ ਤੁਹਾਨੂੰ ਪੀਣੀ ਪੈਣੀ ਹੈ ਨਾ। ਆ ਪੁੱਤ।
ਇਹ ਤੁਹਾਡੇ ਡੈਡੀ ਦੀ ਚਾਹ ਕਰਾਰੀ ਬੜੀ ਹੁੰਦੀ ਹੈ ਨਾ।
ਇੱਕ ਵਾਰ ਪੀਤੀ।
ਜਿਹੜੀ ਡੈਡੀ
ਗਲਾਸੀ ਚ ਪਾ ਦਾਂ ਨਹੀਂ ਤੇ?
ਨਹੀਂ ਪੀਣੀ, ਨਹੀਂ ਪੀਣੀ।
ਕੀ ਬਣਾਈ ਜਾਂਦੇ ਜੇ?
ਚਾਵਲ ਖਾਣੇ ਆ?
ਹਾਂਜੀ।
ਹਾਂ, ਗੁਰਕਮਲ ਨੇ ਆਖਿਆ ਸੀ, ਉਹਦਾ ਕਰਕੇ ਧਰੇ ਆ।
ٹھیک آ۔
ਉਹ ਆਖਣ ਡਿਆ ਸੀ ਵੀ ਨਾਨੀ ਜੀ ਚੌਲ ਬਣਾ ਕੇ ਦਿਓ।
ਤੇ ਜੇ ਅਸੀਂ ਨਾ ਖਾਂਦੇ ਨੇ, ਫੇਰ ਬਣਾਉਣੇ ਨਹੀਂ?
ਹਾਂ, ਉਹ ਤੇ ਹੁਣ ਵਿਚਾਰਾ ਪ੍ਰਾਹੁਣਾ ਆਇਆ ਨਾਨਕੇ ਛੁੱਟੀਆਂ ਕੱਟਣ, ਤੇ ਜੋ ਆਖੂ ਉਹ ਬਣਾ ਕੇ ਦੇਣਾ ਉਹਨੂੰ।
ਠੀਕ ਆ।
ਜੋ ਜੋ ਆਖੂ ਉਹ। ਕਿਉਂ ਗੁਰਕਮਲ, ਤੁਸੀਂ ਵੀ ਤਾਂ ਉੱਥੇ ਬਣਾਉਂਦੇ ਹੀ ਹੋ।
ਹਾਂਜੀ।
ਕਿੱਦਾਂ ਦੇ ਬਣਾਉਂਦੇ ਈ?
ਅਸੀਂ ਵੀ ਏਦਾਂ ਦੇ।
ਹੈਂ?
ਏਦਾਂ ਦੇ।
ਏਦਾਂ ਦੇ ਈ? ਤੇ ਐਵੇਂ ਆਖਣ ਡਿਆ ਸੀ ਵੀ ਮੈਨੂੰ ਤੁਹਾਡੇ ਹੱਥ ਦੇ ਚੌਲ ਪਸੰਦ ਵਾ ਤੇ ਮੈਨੂੰ, ਹੈਂ?
ਸਵਾਦ ਲੱਗਦੇ ਆ ਤੁਹਾਡੇ ਹੱਥ ਦੇ।
ਅੱਛਾ।
ਅਸੀਂ ਚੁੱਲ੍ਹੇ ਤੇ ਨਹੀਂ ਨਾ ਬਣਾਉਂਦੇ, ਗੈਸ ਤੇ ਬਣਾਉਂਦੇ ਆ।
ਲੈ, ਤੇ
ਚੁੱਲ੍ਹੇ ਦਾ ਸਵਾਦ ਹੋਰ ਹੁੰਦਾ ਵਾ ਤੇ ਗੈਸ ਦਾ ਹੋਰ ਹੁੰਦਾ ਵਾ।
ਫਿਰ ਚੁੱਲ੍ਹੇ ਤੇ ਘੜੀ ਰਿੱਝਣੇ ਆ, ਘੜੀ ਲੱਗਣੀ ਆ।
ਗੈਸ ਤੇ ਤਾਂ ਫਟਾਫਟ ਕਰ ਦਈਦਾ।
ਠੀਕ ਆ। ਤੇ ਮੇਰੇ ਹੱਥ ਦੇ ਚਿੱਟੇ ਚੌਲ ਨਹੀਂ ਖਾਣੇ?
ਖਵਾ ਦਿਓ।
ਅਜੇ ਇੱਥੇ ਹੀ ਆ, ਅਜੇ ਕਿਹੜਾ ਚੱਲ ਚੱਲਿਆ ਵਾ, ਕੋਈ ਗੱਲ ਨਹੀਂ।
ਜਦੋਂ ਇਹ ਨਿੱਕਾ ਹੁੰਦਾ ਸੀ ਨਾ ਅਭੀ, ਇਹਨੇ ਜਾ ਕੇ ਉੱਥੇ ਕਹਿਣਾ, ਮਾਮੀ ਚਿੱਟੇ ਚੌਲ ਬਣਾ ਕੇ ਦਿੰਦੀ, ਓਦਾਂ ਦੇ ਬਣਾ ਕੇ ਤੇ ਫਿੱਕੇ ਚੌਲਾਂ ਨੂੰ ਚਿੱਟੇ ਚੌਲ ਕਹਿੰਦਾ ਵਾ ਇਹ।
ਠੀਕ ਆ।
ਇਹ ਚ ਆਪਾਂ ਥੋੜ੍ਹੀ ਹਲਦੀ ਪਾਉਂਦੇ ਆ ਨਾ। ਇਹਨੇ ਜਾ ਕੇ ਕਹਿਣਾ, ਚਿੱਟੇ ਚੌਲ ਬਣਾ ਕੇ ਦਓ ਜਿਹੜੇ ਮਾਮੀ ਬਣਾ ਕੇ ਦਿੰਦੀ।
ਮੈਂ ਕਿਹਾ, ਤੂੰ ਨਹੀਂ ਜਾਣਾ ਕਿ ਤੂੰ ਹੀ ਕੁਛ ਬੋਲੇਗੀ? ਹੈਂ?
ਟੋਪੀ ਬਣਾਉਣੀ ਆ ਤੇ।
ਫੇਰ ਟੋਪੀ?
ਹੋਰ।
ਅਜੇ ਉਦੋਂ ਤੇ ਸਵੈਟਰ ਕਹਿਣ ਡਈ ਸੀ।
ਉਹ ਸਵੈਟਰ ਲਾ ਕੇ ਦਿੱਤਾ, ਹੁਣ ਟੋਪੀ ਬਣਾ ਲੈਣੀ ਇਹਦੀ ਵੀ। ਇਹ ਸਵੈਟਰ ਵਾ ਅਭੀ ਦਾ। ਤੇ ਦੇਣੇ ਤੈਨੂੰ ਪਤਾ ਹੀ ਨਹੀਂ ਲੱਗਦਾ।
ਉਹਨੇ ਤੇ ਉਣਨਾ ਹੀ ਆ, ਭਾਵੇਂ ਸਵੈਟਰ ਹੋਵੇ, ਭਾਵੇਂ ਕੋਟੀ ਹੋਵੇ।
ਉਹਨੇ ਤੇ ਆਪਣਾ ਉਣੀ ਜਾਣਾ।
ਨਹੀਂ ਪੁੱਤ, ਸਵੈਟਰ ਦੇ ਤੋਪੇ ਪਾਏ ਆ। ਹੁਣ ਤੂੰ ਏਦਾਂ ਕਰ, ਮੈਂ ਮੰਮੀ ਪਤਾ ਇਹਨੂੰ ਕੀ ਕਹਿਣ ਡਈ ਆ ਵਾ ਨਾ, ਉੱਤੇ ਇੰਨਾ ਕੁ ਸਿੱਧਾ ਕਰ ਲੈ, ਫੇਰ ਇੰਨਾ ਕੁ ਪੁੱਠਾ ਕਰ ਲੈ। ਬਾਕੀ ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ।
ਨਹੀਂ, ਕੋਈ ਉਣਤੀ ਪਾ ਕੇ ਦਓਗੇ, ਏਦਾਂ ਹੀ ਕਦੀ ਪੁੱਠਾ ਕਰ ਲੈ ਤੇ ਸਿੱਧਾ ਕਰ ਲੈ।
ਉਣਤੀ ਫੇਰ ਵਿਚਾਰੀ ਨੂੰ ਨਾ ਵਲ ਲੱਗਾ ਤੇ ਫੇਰ।
ਵਲ ਕਿਉਂ ਨਾ, ਅੱਗੇ ਕਿਹੜੀ ਉਹ ਪਾਉਂਦੀ ਨਹੀਂ ਗੀ। ਅੱਗੇ ਜਿਹੜੀ ਪਾਈ ਉਹ ਪਾ ਲਾ।
ਜਿਹੜੀ ਅੱਗੇ ਪਾਈ ਉਹ ਤੇ ਪਾ ਸਕਦੀ ਆ।
ਉਹ ਪਾ ਲਈ।
ਉਹ ਪਾ ਲਈ।
ਉਹ ਸੌਖੀ ਆ, ਉਹ ਤੇ ਪਾ ਲੈਣੀ।
ਆਹੋ। ਤੇ ਚਾਹੇ ਫੋਨ ਚੋਂ ਕੱਢ ਕੇ ਵੇਖ ਲੈ ਕੋਈ।
ਫੋਨ ਚੋਂ ਸਮਝ ਨਹੀਂ ਲੱਗਦੀ।
ਸਮਝ ਨਹੀਂ ਲੱਗਣੀ, ਮੈਨੂੰ ਪਤਾ ਨਾ, ਜੇ ਇੰਨੀ ਨਹੀਂ ਉਹਨੂੰ ਪਤਾ ਲੱਗਦਾ, ਸੌਖੀ ਜਿਹੀ ਤੇ ਪਾ ਸਕਦੀ ਆ।
ਨਹੀਂ, ਦੱਸਿਆ ਕੀ ਐ ਇਹਨੂੰ?
ਫੋਨ ਚੋਂ ਬੜੀ ਵਾਰੀ ਵੇਖੀ ਆ, ਪਰ ਨਹੀਂ ਸਮਝ ਲੱਗਦੀ।
ਚਲੋ ਜੀ, ਕੋਈ ਗੱਲ ਨਹੀਂ।
ਚਲੋ ਜੀ, ਚੌਲ ਸਾਡੇ ਬਣ ਗਏ, ਅਸੀਂ ਹੁਣ ਖਾਈਏ। ਇਸੇ ਨਾਲ ਕਰਦੇ ਹਾਂ ਵਲੌਗ ਦੀ ਸਮਾਪਤੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।